ਤਾਂ ਗੁਰਦਾਸਪੁਰ ਦੇ ਵਿੱਚ ਫੂਡ ਸਪਲਾਈ ਵਿਭਾਗ ਦੀ ਕਾਰਵਾਈ ਦੇਖਣ ਨੂੰ ਮਿਲੀ। ਘਰੇਲੂ ਗੈਸ ਦੇ ਕਮਰਸ਼ੀਅਲ ਵਜੋਂ ਵਰਤੋਂ ਦੇ ਖਿਲਾਫ ਹੁਣ ਸ਼ਿਕੰਜਾ ਜੋ ਹੈ ਕੱਸਿਆ ਗਿਆ ਹੈ ਤੇ ਦੁਕਾਨਾਂ ਤੋਂ ਕਰੀਬ ਤੀਹ ਘਰੇਲੂ ਸਿਲੰਡਰ ਜਿਹੜੇ ਨੇ ਜ਼ਬਤ ਕੀਤੇ ਗਏ ਨੇ ਤੇ ਗੈਸ ਏਜੰਸੀਆਂ ਦੇ ਵਿੱਚ ਜਮ੍ਹਾਂ ਕਰਵਾਏ ਘਰੇਲੂ ਸਿਲੰਡਰ ਤੇ ਦੁਕਾਨਦਾਰਾਂ ਨੂੰ ਇਹ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਤੇ ਘਰੇਲੂ ਸਿਲੰਡਰਾਂ ਦੀ ਵਰਤੋਂ ਜਿਹੜੀ ਦੁਕਾਨਾਂ ਦੇ ਵਿੱਚ ਨਾ ਕਰਨ ਦੁਕਾਨਦਾਰ ਤੇ ਦੁਕਾਨਾਂ ਤੇ ਸਿਰਫ ਕਮਰਸ਼ੀਅਲ ਗੈਸ ਸਿਲੰਡਰ ਵਰਤਣ ਦੀ ਇਜਾਜ਼ਤ ਹੈ। ਤਾਂ ਗੁਰਦਾਸਪੁਰ ਦੇ ਵਿੱਚ ਫੂਡ ਸਪਲਾਈ ਵਿਭਾਗ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ ਤੇ ਘਰੇਲੂ ਗੈਸ ਦੀ ਜਿਹੜੀ ਹੈ ਕਮਰਸ਼ੀਅਲ ਵਰਤੋਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ ਹੈ ਤੇ ਇਸ ਮੌਕੇ ਦੁਕਾਨਾਂ ਤੋਂ ਤੀਹ ਘਰੇਲੂ ਸਿਲੰਡਰ ਜੋ ਨੇ ਜ਼ਬਤ ਕੀਤੇ ਗਏ ਨੇ ਤੇ ਦੁਕਾਨਦਾਰਾਂ ਨੂੰ ਕਈ ਹਦਾਇਤਾਂ ਵੀ ਇਸ ਮੌਕੇ ਦਿੱਤੀਆਂ ਗਈਆਂ ਨੇ ਤੇ ਘਰੇਲੂ ਸਿਲੰਡਰ ਦੀ ਵਰਤੋਂ ਦੁਕਾਨਦਾਰਾਂ ਦੇ ਵਿੱਚ ਵੱਲੋਂ ਜਿਹੜੀ ਹੈ ਦੁਕਾਨਾਂ ਦੇ ਵਿੱਚ ਨਾ ਕੀਤੀ ਜਾਵੇ ਤੇ ਦੁਕਾਨਾਂ ਤੇ ਸਿਰਫ ਕਮਰਸ਼ੀਅਲ ਗੈਸ ਸਿਲੰਡਰ ਵਰਤਣ ਦੀ ਇਜਾਜ਼ਤ ਜੋ ਹੈ ਦਿੱਤੀ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਫੂਡ ਸਪਲਾਈ ਐਕਸ਼ਨ ਦੇ ਵਿੱਚ ਹੁਣ ਦਿਖਾਈ ਦੇ ਰਿਹਾ ਹੈ। ਗੁਰਦਾਸਪੁਰ ਦੀਆਂ ਤਸਵੀਰਾਂ ਨੇ ਜਿੱਥੇ ਕਿ ਛਾਪੇਮਾਰੀ ਜਿਹੜੀ ਹੈ ਕੀਤੀ ਗਈ ਹੈ ਵੱਖ-ਵੱਖ ਦੁਕਾਨਾਂ ਦੇ ਵਿੱਚ, ਕਿਸ ਤਰੀਕੇ ਦੇ ਨਾਲ ਦੁਕਾਨਦਾਰਾਂ ਦੇ ਵੱਲੋਂ ਜੋ ਹੈ ਕਮਰਸ਼ੀਅਲ ਸਿਲੰਡਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਜਾਂ ਨਹੀਂ। ਤੇ ਇਸ ਮੌਕੇ ਇਸ ਚੈਕਿੰਗ ਦੇ ਦੌਰਾਨ ਕਰੀਬ ਤੀਹ ਘਰੇਲੂ ਸਿਲੰਡਰ ਜੋ ਨੇ ਜ਼ਬਤ ਕੀਤੇ ਗਏ ਨੇ। ਵੱਖ-ਵੱਖ ਥਾਵਾਂ ਤੇ ਵੱਖ-ਵੱਖ ਦੁਕਾਨਾਂ ਦੇ ਵਿੱਚ ਘਰੇਲੂ ਸਿਲੰਡਰਾਂ ਦੀ ਜੋ ਹੈ ਵਰਤੋਂ ਕੀਤੀ ਜਾ ਰਹੀ ਸੀ, ਜਦਕਿ ਇਹਨਾਂ ਦੇ ਥਾਵਾਂ ਤੇ ਕਮਰਸ਼ੀਅਲ ਸਿਲੰਡਰਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ, ਜਿਸ ਤੋਂ ਬਾਅਦ ਹੁਣ ਦੁਕਾਨਦਾਰਾਂ ਨੂੰ ਜੋ ਹੈ ਸਖਤ ਹਦਾਇਤਾਂ ਜੋ ਹੈ ਫੂਡ ਸਪਲਾਈ ਵਿਭਾਗ ਦੇ ਵੱਲੋਂ ਦਿੱਤੀਆਂ ਗਈਆਂ ਨੇ ਤੇ ਘਰੇਲੂ ਸਿਲੰਡਰਾਂ ਦੀ ਵਰਤੋਂ ਦੇ ਵਿੱਚ ਹੁਣ ਦੁਕਾਨਦਾਰ ਜਿਹੜੇ ਨੇ ਨਹੀਂ ਕਰ ਸਕਦੇ ਨੇ। ਪਹਿਲਾਂ ਤੋਂ ਇੱਕ ਗਾਈਡਲਾਈਨ ਹੈ, ਜਿਸ ਤੋਂ ਬਾਅਦ ਦੁਕਾਨਦਾਰ ਸਿਰਫ ਗੈਸ ਸਿਲੰਡਰ ਦੀ ਵਰਤੋਂ ਜਿਹੜੀ ਨੇ ਕਮਰਸ਼ੀਅਲ ਯੂਜ਼ ਕਰਨਗੇ।
ਸਾਨੂੰ ਥੋੜੀ ਕੰਪਲੇਂਟ ਮਿਲੀ ਸੀਗੀ ਕਾਦੀਆਂ ਵਿੱਚ ਜਿਹੜੇ ਡੋਮੈਸਟਿਕ ਸਿਲੰਡਰ ਜਿਹੜੇ ਵਰਤੇ ਜਾ ਰਹੇ ਆ। ਉਹਦੇ ਰਿਗਾਰਡਿੰਗ ਅਸੀਂ ਸਾਰੇ ਬਾਜ਼ਾਰ ਵਿੱਚ ਪੈਦਲ ਚੱਲ ਕੇ, ਮੇਰੇ ਨਾਲ ਮੇਰੇ ਇੰਸਪੈਕਟਰ ਸੁਖਦੇਵ ਸਿੰਘ, ਕਮਲ, ਸੁਖਪ੍ਰੀਤ, ਸੁਖਰਾਜ, ਸਾਰੇ ਇੰਸਪੈਕਟਰਾਂ ਨੇ ਜਾ ਕੇ ਚੈਕਿੰਗ ਕੀਤੀ ਹੈ। ਚੈਕਿੰਗ ਦੌਰਾਨ ਸਾਨੂੰ ਮਤਲਬ ਘੱਟੋ ਘੱਟ ਤੇਤੀ ਜਿਹੜੇ ਸਿਲੰਡਰ ਅਸੀਂ ਅਹ, ਫੜੇ ਆ ਲੋਕਾਂ ਦੇ, ਤੇ ਅੱਧਿਆਂ ਨੂੰ ਆਪਾਂ ਇੰਸਟਰਕਟ ਵੀ ਕੀਤਾ ਹੈਗਾ ਕਿ ਆਪਾਂ ਆਪਣੀ ਦੁਕਾਨ ਤੇ ਸਿਰਫ ਕਮਰਸ਼ੀਅਲ ਉੱਨੀ ਕਿਲੋ ਵਾਲੇ ਜਿਹੜੇ ਸਿਲੰਡਰ ਹੀ ਵਰਤ ਸਕਦੇ ਹਾਂ, ਦੂਸਰੇ ਨਹੀਂ ਵਰਤ ਸਕਦੇ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਹੈਗੀ ਹੈ ਕਿ ਜੇ ਦੁਕਾਨ ਆ, ਢਾਬਾ, ਕੁਝ ਵੀ ਹੈਗਾ, ਉਹਦੇ ਤੇ ਸਿਰਫ ਤੇ ਸਿਰਫ ਉੱਨੀ ਕਿਲੋ ਵਾਲੇ ਸਿਲੰਡਰ ਹੀ ਵਰਤੇ ਜਾਣ। ਆ ਸਫਾਈ ਆਪਾਂ ਦੇਖੇ ਕਈ ਹੈਲਥ ਡਿਪਾਰਟਮੈਂਟ ਦਾ ਚਲੋ ਹੈਗਾ, ਪਰ ਉਹਦੇ ਵਿੱਚ ਖਾਂਦੇ ਤੇ ਸਾਰੇ ਹੈਗੇ ਆ। ਉਹਦੇ ਵਿੱਚ ਅਸੀਂ ਦੇਖਿਆ ਕਈ ਜਿਹੜੇ ਸਵੀਟ ਸ਼ਾਪਸ ਹੈਗੀਆਂ ਵਾ, ਉਹਨਾਂ 'ਚ ਸਫਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ। ਜੇ ਆਪਾਂ